ਵੀ ਇਹ ਚਾਹੁੰਦੇ ਆ ਵੀ ਜਿਹੜਾ ਮਾਲਵਾ ਬਚਿਆ ਹੋਇਆ ਉਹ ਵੀ ਡੁੱਬਣਾ ਚਾਹੀਦਾ ਹੈ। ਸ਼ਰਮ ਆਉਣੀ ਚਾਹੀਦੀ ਹੈ, ਘੱਟੋ ਘੱਟ 30 ਸਾਲ ਤੋਂ ਉੱਪਰ ਹੋ ਗਿਆ। ਮੈਂ ਆਪਦੀ ਉਮਰ ਦੇ ਹਿਸਾਬ ਨਾਲ ਦੇਖਦਾ ਦੇਖਦਾ ਇਹਨਾਂ ਨੇ ਸਫਾਈ ਨਹੀਂ ਕਰੀ।
ਕੀ ਕਾਰਨ ਸਮਝਦੇ ਹੋ? ਇਲੈਕਸ਼ਨ ਆਉਂਦੇ ਆ ਉਦੋਂ ਆਪਣੇ ਕੋਲ ਲੀਡਰ ਸਾਰਿਆਂ ਕੋਲ ਪਿੰਡਾਂ 'ਚ ਆਉਂਦੇ ਨੇ, ਆਪਾਂ ਉਹਨਾਂ ਨਾਲ ਗੱਲਬਾਤ ਵੀ ਕਰਦੇ ਆ, ਮੇਲ ਮਿਲਾਪ ਵੀ ਕਰਦੇ, ਉਦੋਂ ਇਸ ਤਰ੍ਹਾਂ ਦੇ ਸਵਾਲ ਕਦੇ ਅੱਖੋਂ ਪਰੋਖੇ ਹੋ ਜਾਂਦੇ ਆ, ਕਦੇ ਪੁੱਛੇ ਨਹੀਂ ਗਏ, ਸਾਹਮਣੇ ਨਹੀਂ ਆਉਂਦੇ। ਕੀ ਕਾਰਨ ਸਮਝਦੇ?
ਹੰਪ ਤਾਂ ਲਾਤਾ, ਨਾ ਉਹਦੇ ਤੇ ਕੋਈ ਸਾਈਨ ਬੋਰਡ ਲਾਇਆ ਪਿੱਛੇ ਤੋਂ, ਨਾ ਉਹਦੇ ਉੱਤੇ ਪੀਲੀ ਪੱਟੀ ਲਾਈ ਹੈ, ਨਾ ਕੋਈ ਚਿੱਟੀ ਪੱਟੀ ਲਾਈ ਹੈ ਵੀ ਲੋਕਾਂ ਨੂੰ ਦੁੱਖ ਜੇ।
ਮਤਲਬ 60 ਕੁ ਸਾਲ ਹੋ ਗਏ ਤਕਰੀਬਨ।
ਹਾਂ, ਹੋ ਗਏ 60 ਸਾਲ ਤਾਂ। ਤੇ ਉਦੋਂ ਇੱਥੇ ਕਿਸੇ ਨੇ ਹੱਥ ਨਹੀਂ ਲਾਇਆ, ਕੋਈ ਸਮਾਰਾ ਸਮਾਰੀ ਕਿਸੇ ਨੇ ਕੁਝ ਨਹੀਂ ਕੀਤਾ ਇੱਥੇ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਅਸੀਂ ਪਹੁੰਚੇ ਹਾਂ ਪਿੰਡ ਕੋਟ ਸ਼ਮੀਰ ਤੇ ਜੀਵਨ ਸਿੰਘ ਵਾਲਾ ਪਿੰਡ ਦੇ ਵਿਚਕਾਰ ਜਿਹੜਾ ਸੇਮ ਨਾਲਾ, ਤੁਹਾਨੂੰ ਤਸਵੀਰਾਂ ਵੀ ਦਿਖਾ ਰਹੇ ਹਾਂ। ਪੰਜਾਬ ਦੇ ਜਿਹੜੇ ਹਾਲਾਤ ਆ, ਹੜ੍ਹਾਂ ਕਾਰਨ ਬਹੁਤ ਹੀ ਪ੍ਰਭਾਵਿਤ ਹੋਏ ਆ। ਕਈ ਜ਼ਿਲ੍ਹੇ ਆ ਜਿਹੜੀ ਬਹੁਤ ਹੜ੍ਹਾਂ ਦੀ ਜਿਹੜੀ ਮਾਰ ਝੱਲ ਰਹੇ ਆ, ਉਹਦੇ ਜਿਹੜੇ ਵੱਡੇ ਕਾਰਨ ਆ, ਲੋਕਾਂ ਵੱਲੋਂ ਲਗਾਤਾਰ ਸਰਕਾਰਾਂ ਤੇ ਆਰੋਪ ਲਗਾਏ ਜਾ ਰਹੇ ਆ, ਜਿਹੜੇ ਸਰਕਾਰ ਨੇ ਪ੍ਰਬੰਧ ਆ ਪੁਖਤਾ ਉਹ ਨਹੀਂ ਕੀਤੇ ਸੀ। ਇਸੇ ਤਰ੍ਹਾਂ ਹੀ ਜਿਹੜਾ ਇਹ ਸੇਮ ਨਾਲਾ ਵਾ, ਜਿਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਵੀ ਬੂਟੀ ਆ ਉਹ ਬਹੁਤ ਜ਼ਿਆਦਾ ਵਾ, ਉਹਦੀ ਸਫਾਈ ਮਤਲਬ ਇਹ ਪਿੰਡ ਵਾਸੀਆਂ ਦਾ ਕਹਿਣਾ, ਗੱਲਬਾਤ ਵੀ ਕਰਾਂਗੇ, ਉਹ ਕਹਿੰਦੇ ਕਈ ਦਹਾਕੇ ਹੋ ਗਏ ਅਸੀਂ ਨਹੀਂ ਦੇਖਿਆ ਵੀ ਇਹਦੀ ਕਦੀ ਸਫਾਈ ਹੋਵੇ। ਹੋਰ ਵੀ ਝਾੜ ਫੂਸ ਇੰਨਾ ਵਾ ਜਿਸ ਕਾਰਨ ਜੇ ਕੋਈ ਇਸ ਇਲਾਕੇ 'ਚ, ਹਾਲਾਂਕਿ ਇਹ ਇਲਾਕਾ ਬਚਿਆ ਹੋਇਆ, ਇੱਥੇ ਕੋਈ ਹਜੇ ਹੜ੍ਹਾਂ ਦੀ ਮਾਰ ਨਹੀਂ ਆਈ, ਬਠਿੰਡੇ ਇਲਾਕੇ 'ਚ ਜਾਂ ਮਾਲਵੇ ਇਲਾਕੇ 'ਚ ਘਾਟਾ ਜਿਹੜਾ ਆਇਆ, ਪਰ ਜਿਹੜੇ ਇਹ ਸਫਾਈ ਦੇ ਕੰਮਕਾਜ ਆ ਸਰਕਾਰਾਂ ਕਿਉਂ ਨਹੀਂ ਕਰਦੀਆਂ? ਗੱਲਬਾਤ ਕਰਦੇ ਆ। ਬਾਈ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜਗਜੀਤ ਸਿੰਘ ਜੀ, ਕੋਟ ਸ਼ਮੀਰ ਜੀ ਸਰ।
ਕੀ ਕਹਿਣਾ ਚਾਹੁੰਦੇ ਆ, ਜਿਵੇਂ ਸੇਮ ਨਾਲਾ ਇਹਦੀ ਵੀ ਸਫਾਈ ਨਹੀਂ ਹੋਈ, ਹਾਲਾਂਕਿ ਪੰਜਾਬ ਵਿੱਚ ਤੁਸੀਂ ਦੇਖਿਆ ਵੀ ਹੜ੍ਹਾਂ ਦੀ ਜਿਹੜੀ ਸਥਿਤੀ ਆ ਬਹੁਤ ਨਾਜ਼ੁਕ ਬਣੀ ਹੋਈ ਆ।
ਇਹ ਤਾਂ ਅਸੀਂ ਸਰਕਾਰ ਦੀ ਨਲਾਇਕੀ ਕਹਾਂਗੇ ਜੀ, ਕਿਉਂਕਿ ਸਰਕਾਰ ਸਾਡੀ ਨਲਾਇਕ ਸਰਕਾਰ ਕਹਿੰਦੇ ਹੋਏ ਅਸੀਂ ਕਹਿੰਦੇ ਆ, ਸੰਬੋਧਨ ਕਰਦੇ ਹੋਏ ਵੀ ਇਹ ਚਾਹੁੰਦੇ ਆ ਵੀ ਜਿਹੜਾ ਮਾਲਵਾ ਬਚਿਆ ਹੋਇਆ ਉਹ ਵੀ ਡੁੱਬਣਾ ਚਾਹੀਦਾ ਹੈ। ਇਹਨਾਂ ਦਾ ਤਾਂ ਫਿਰ ਇਹੀ ਮਤਲਬ ਹੋਇਆ ਨਾ, ਕਿਉਂਕਿ ਉਹ ਇਹ ਦਰਸਾਉਂਦਾ ਹੈ ਵੀ ਜਿਹੜੇ ਨਾਲੇ ਹੈ, ਅਸੀਂ ਚਲੋ ਜਿਹੜੇ ਡੁੱਬੇ ਹੋਏ ਪਿੰਡ ਨੇ, 7-8 ਜ਼ਿਲ੍ਹੇ ਡੁੱਬ ਗਏ, ਅਸੀਂ ਲੋਕ ਟਰਾਲੀਆਂ ਭਰ ਕੇ ਉਹਨਾਂ ਦੀ ਮਦਦ ਖਾਤਰ ਜਾਂਦੇ ਆ, ਉਹਨਾਂ ਦੀ ਸੇਵਾ ਖਾਤਰ ਪਹੁੰਚਦੇ ਆ, ਵੀ ਇਹ ਲੋਕ ਉਹਨਾਂ ਦੀ ਮਦਦ ਖਾਤਰ ਆਉਂਦੇ ਆ, ਵੀ ਉਧਰ ਉਲਝ ਜਾਣ। ਫਿਰ ਇਹੀ ਕਹਿ ਸਕਦੇ ਆ, ਕਿਉਂਕਿ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ। ਘੱਟੋ ਘੱਟ 30 ਸਾਲ ਤੋਂ ਉੱਪਰ ਹੋ ਗਿਆ। ਮੈਂ ਆਪਦੀ ਉਮਰ ਦੇ ਹਿਸਾਬ ਨਾਲ ਦੇਖਦਾ ਦੇਖਦਾ ਇਹਨਾਂ ਨੇ ਸਫਾਈ ਨਹੀਂ ਕਰੀ ਕਿਸੇ ਸਰਕਾਰ ਦੇ। ਅਸੀਂ ਕਿਸੇ ਨਿੱਜੀ ਸਰਕਾਰ ਦੇ ਕਿਸੇ ਦੇ ਵਿਰੋਧ 'ਚ ਨਹੀਂ, ਸਾਰੀਆਂ ਸਰਕਾਰਾਂ ਨੇ ਕੋਈ ਸਫਾਈ ਨਹੀਂ ਕਰੀ ਜੀ। ਜੇਕਰ ਇਹਦੀ 2 ਮਹੀਨੇ ਪਹਿਲਾਂ ਇਹਦੀ ਸਫਾਈ ਕਰੀ ਹੁੰਦੀ ਤਾਂ ਇਹ ਕਾਹਨੂੰ ਨੁਕਸਾਨ ਹੁੰਦਾ? ਪਿੱਛੇ ਜਿਹੇ ਜਿਹੜੀਆਂ ਗੁੱਜਰ ਭਾਈਚਾਰੇ ਦੀਆਂ ਬਰਨਾਲੇ ਕੋਲੇ 25-30 ਮੈਸਾਂ ਮਰ ਗਈਆਂ, ਉਹ ਕਿਉਂ ਮਰਦੀਆਂ? ਕਿਉਂਕਿ ਜੇ ਉੱਥੋਂ ਦੇ ਲੋਕ ਬਚੇ ਸੀ ਕੁਛ, ਚਲੋ ਉਹ ਲੋਕ ਬਚੇ ਸੀ ਤੇ ਉਹਨਾਂ ਨੇ ਮਦਦ ਕਰਤੀ, ਉਹਨਾਂ ਨੇ ਗਰੀਬ ਲੋਕਾਂ ਦੀਆਂ 17 ਮੈਸਾਂ ਬਚਾ ਲਈਆਂ। ਤੇ ਜੇਕਰ ਉਹ ਲੋਕ ਵੀ ਐਸ ਸਰਕਾਰਾਂ ਇਹਦੇ ਵਾਂਗੂ ਦੂਜੀਆਂ ਪਿਛਲੇ ਜ਼ਿਲ੍ਹਿਆਂ ਵਾਂਗੂ ਡੁੱਬੇ ਹੁੰਦੇ ਤਾਂ ਉਹ ਮਦਦ ਕੀ ਕਰ ਜਾਂਦੇ? ਇਹੀ ਕੰਮ ਸਾਡੀਆਂ ਸਰਕਾਰਾਂ ਆਹ ਭਾਲਦੀਆਂ ਵੀ ਇਹ ਪਿੰਡ ਵੀ ਡੁੱਬ ਜਾਣ। ਜੇਕਰ ਇਹ ਸਫਾਈ ਨਹੀਂ ਹੁੰਦੀ, ਕੱਲ ਨੂੰ ਪਾਣੀ ਪਿੱਛੋਂ ਵੱਧ ਆਉਂਦਾ ਤਾਂ ਸਾਡੇ ਵੀ ਟੁੱਟੂਗਾ। ਜੇ ਨਾਲਾ ਟੁੱਟੂਗਾ, ਸਾਡੀਆਂ ਫਸਲਾਂ ਦਾ ਨੁਕਸਾਨ ਹੋਊਗਾ। ਅਸੀਂ ਸਰਕਾਰ ਤੋਂ ਇਹੀ ਚਾਹੁੰਦੇ ਆ ਵੀ ਇਹਦੀ ਸਫਾਈ ਕੀਤੀ ਜਾਵੇ ਤੇ ਸਾਨੂੰ ਬਚਾਇਆ ਜਾਵੇ।
ਕੀ ਕਾਰਨ ਸਮਝਦੇ ਹੋ, ਇਲੈਕਸ਼ਨ ਆਉਂਦੇ ਆ ਉਦੋਂ ਆਪਣੇ ਕੋਲ ਲੀਡਰ ਸਾਰਿਆਂ ਕੋਲ ਪਿੰਡਾਂ 'ਚ ਆਉਂਦੇ ਨੇ, ਆਪਾਂ ਉਹਨਾਂ ਨਾਲ ਗੱਲਬਾਤ ਵੀ ਕਰਦੇ ਆ, ਮੇਲ ਮਿਲਾਪ ਵੀ ਕਰਦੇ, ਉਦੋਂ ਇਸ ਤਰ੍ਹਾਂ ਦੇ ਸਵਾਲ ਕਦੇ ਅੱਖੋਂ ਪਰੋਖੇ ਹੋ ਜਾਂਦੇ ਆ, ਕਦੇ ਪੁੱਛੇ ਨਹੀਂ ਗਏ, ਸਾਹਮਣੇ ਨਹੀਂ ਆਉਂਦੇ, ਕੀ ਕਾਰਨ ਸਮਝਦੇ?
ਕਰਦੇ ਆ ਜੀ, ਕਰਦੇ ਆ, ਇਹ ਉਹਨੂੰ ਖਤਮ ਹੀ ਕਰ ਦਿੰਦੇ ਆ, ਭੁੱਲ ਹੀ ਜਾਂਦੇ ਆ ਜੀ। ਸਾਰਿਆਂ ਕੋਲੇ ਹਰੇਕ ਮੰਗ ਕਰਦੇ ਆ ਅਸੀਂ। ਸਾਨੂੰ ਐਸ ਸਰਕਾਰ ਤੇ ਦੁੱਖ ਵੱਧ ਹੈ। ਅਸੀਂ ਨਹੀਂ ਕਹਿੰਦੇ ਵੀ ਕੋਈ ਚੰਗੀ ਮਾੜੀ ਕਿਸੇ ਨੂੰ, ਪਰ ਇਹ ਤੇ ਵੱਧ ਦੁੱਖ ਹੈ। ਵੱਧ ਦੁੱਖ ਕਿਉਂ ਹੈ? ਕਿਉਂ ਇਹ ਆਪਣੀ ਹੈ, ਇਹ ਆਪਦੀ ਕਹਿੰਦੇ ਆ, ਪਰ ਉਹ ਤਾਂ ਖਾਸ ਸੀਗੇ ਜਿਹੜੇ ਅਕਾਲੀ ਕਾਂਗਰਸੀ ਸੀ, ਉਹ ਤਾਂ ਕਹਿੰਦੇ ਸੀ ਖਾਸ, ਕਿਉਂਕਿ ਸਾਡੇ ਕਹਿਣ ਮੁਤਾਬਕ ਖਾਸ। ਚਲੋ ਉਹ ਤਾਂ ਖਾਸ ਹੈ, ਇਹ ਤਾਂ ਆਮ ਹੈ ਨਾ। ਜੱਸੇ ਕੋਈ ਕਹਿ ਕੇ ਦਿਖਾਵੇ, ਕਿਸੇ ਕੋਈ ਪਿੰਡ ਦੇ ਵਿੱਚ ਕਿਸੇ ਦੇ ਦੁੱਖ ਸੁੱਖ 'ਚ ਕੋਈ ਆਇਆ ਜਾਂ ਕਿਸੇ ਦਾ ਕੋਈ ਕਿਸੇ ਦੁੱਖ ਫਰੋਲਣ ਆਇਆ? ਇੱਥੇ ਐਡਾ ਵੱਡਾ ਹਾਦਸਾ ਵਾਪਰ ਗਿਆ, ਸਾਡੇ ਕਹੋ ਬਹੁਤ ਬੰਦੇ ਮਰ ਗਏ ਬੱਸ ਦੇ ਵਿੱਚ, ਦੋ ਤਿੰਨ ਹਾਦਸੇ ਵਾਪਰ ਗਏ, ਇੱਕ ਵੀ ਕੋਈ ਐਮਐਲਏ, ਕੋਈ ਮੰਤਰੀ ਸਾਡੇ ਨਾਲ ਦੁੱਖ ਵੰਡਾਉਣ ਨਹੀਂ ਆਇਆ। ਜੇਕਰ ਅਸੀਂ ਡੀਸੀ ਸਾਹਿਬ ਕੋਲੇ ਤਿੰਨ ਚਾਰ ਵਾਰੀ ਗਏ ਤਾਂ ਉਹ ਇਹ ਕਹਿ ਦਿੰਦੇ ਆ ਜੀ ਕੋਈ ਗੱਲ ਨਹੀਂ, ਕਰਦੇ ਆ ਪ੍ਰਬੰਧ। ਇੱਥੇ ਦੋ ਹੰਪ ਲਾਤੇ ਜੀ ਦੋਨੇ ਪਾਸੇ। ਕੀ ਕਾਨੂੰਨ ਕੀ ਕਹਿੰਦਾ ਵੀ ਸਿੱਧੇ ਹੰਪ ਲਾਏ ਜਾਣ? ਕਾਨੂੰਨ ਮੁਤਾਬਕ ਜਿੱਥੇ ਹੰਪ ਲੱਗਦਾ ਉੱਥੇ ਦੋ ਸਾਈਨ ਬੋਰਡ ਲਾਉਣੇ ਹੁੰਦੇ ਆ। ਕਿਤੇ ਕੋਈ ਸਾਈਨ ਬੋਰਡ ਨਹੀਂ ਲੱਗੇ, ਕਿਤੇ ਕੋਈ ਉਦੋਂ ਚਿੱਟੀ ਤੇ ਇੱਕ ਪੀਲੀ ਪੱਟੀ ਨਹੀਂ ਲਾਈ, ਕਿਉਂਕਿ ਪੀਲੀ ਤੇ ਪੱਟੀ ਜਦੋਂ ਇਹ ਕਿਸਾਨ ਨੂੰ ਹਦਾਇਤਾਂ ਚੜਾਉਂਦੇ ਆ ਲਾਇਸੈਂਸ ਬਣਾਉਣ ਵੇਲੇ, ਉਹ ਆਪ ਹਦਾਇਤਾਂ ਪੂਰੀਆਂ ਕਰਦੇ ਆ। ਹੰਪ ਤਾਂ ਲਾਤਾ, ਨਾ ਉਹਦੇ ਤੇ ਕੋਈ ਸਾਈਨ ਬੋਰਡ ਲਾਇਆ ਪਿੱਛੇ ਦੋ, ਨਾ ਉਹਦੇ ਉੱਤੇ ਪੀਲੀ ਪੱਟੀ ਬਣਾਈ ਹੈ, ਨਾ ਕੋਈ ਚਿੱਟੀ ਪੱਟੀ ਲਾਈ ਹੈ ਵੀ ਲੋਕਾਂ ਨੂੰ ਦਿਖ ਜੇ। ਅੱਜ ਤੋਂ 20 ਕੁ ਦਿਨ ਪਹਿਲਾਂ ਇੱਥੇ ਟਰੱਕ ਉਲਟਿਆ, ਕਿਉਂਕਿ ਹਰੇਕ ਬੰਦਾ ਸਫ਼ਰ ਤੈਅ ਕਰਨ ਵਾਸਤੇ ਮਾੜਾ ਮੋਟਾ ਤੇਜ਼ ਵੀ ਹੋ ਜਾਂਦਾ ਹੈ। ਤੇਜ਼ ਗੱਡੀ ਸੀ, ਟਰੱਕ ਸੀਗਾ, ਜਦੋਂ ਹੰਪ ਤੇ ਚੜ੍ਹ ਗਿਆ, ਕਿਉਂਕਿ ਪਿੱਛੇ ਕੋਈ ਸਾਈਨ ਬੋਰਡ ਨਹੀਂ ਸੀ, ਕੋਈ ਪੀਲੀ ਪੱਟੀ ਨਹੀਂ ਸੀ, ਉਹ ਕੰਟਰੋਲੋਂ ਬਾਹਰ ਹੋ ਗਿਆ। ਜਦੋਂ ਉਹਨੂੰ ਪਤਾ ਲੱਗਿਆ ਵੀ ਮੈਂ ਤਾਂ ਮਰ ਗਿਆ, ਬਸ ਖਤਰੇ 'ਚ ਹੈ, ਉਹ ਛਾਲ ਮਾਰ ਗਿਆ। ਜਿਹੜਾ ਵਿੱਚ ਪਿਆ ਸੀ ਉਹ ਵਿੱਚ ਵਿੱਚ ਡੁੱਬ ਕੇ ਮਰ ਗਿਆ। ਨੌਜਵਾਨ ਨੂੰ ਜਦੋਂ ਅਸੀਂ ਕੱਢਿਆ, ਮਨ ਬਹੁਤ ਦੁਖੀ ਹੋਇਆ।
ਕੀ ਕਾਰਨ ਸਮਝਦੇ ਹੋ, ਹਾਦਸੇ ਵਾਪਰਦੇ ਕਿਉਂ ਆ ਇਹ?
ਹਾਦਸੇ ਸਰਕਾਰਾਂ ਦੀਆਂ ਨਲਾਇਕੀਆਂ ਕਾਰਨ ਜੀ। ਅਸੀਂ ਤੁਹਾਨੂੰ ਪਹਿਲਾਂ ਹੀ ਕਹਿ ਚੁੱਕੇ ਵੀ ਤਿੰਨ ਵਾਰੀ ਡੀਸੀ ਸਾਹਿਬ ਪਿਛਲੇ ਕੋਲੇ ਜਾ ਕੇ ਆਏ ਆ ਜੀ, ਵੀ ਜੀ ਇਹਨੂੰ ਚੌੜਾ ਕਰ ਦਿਓ। ਬਾਕੀ ਅੰਗਰੇਜ਼ ਸਰਕਾਰ ਵੇਲੇ ਦਾ ਬਣਾਇਆ ਹੋਇਆ ਜੀ ਇਹ ਪੁਲ। ਆਹ ਸਾਡੇ ਤਾਇਆ ਚਾਚਾ ਜੀ ਖੜੇ ਆ, ਇਹਨਾਂ ਨੇ ਆਪ ਖੁਦ ਕੰਮ ਕੀਤਾ, ਨੌਜਵਾਨੀ 'ਚ ਸੀਗੇ ਉਦੋਂ। ਅੰਗਰੇਜ਼ ਸਰਕਾਰ ਵੇਲੇ ਦੇ ਬਣਾਏ ਹੋਏ ਆ, ਉਦੋਂ ਬਾਅਦ ਇਹਨਾਂ ਨੇ ਪੁਲ ਬਦਲਣ ਦੇ ਨਾਂ ਹੀ ਨਹੀਂ ਲਿਆ। ਕੀ ਹੁਣ ਇਹ ਬਦਲਣ ਦੇ ਲਾਇਕ ਨਹੀਂ? ਜਮਾ ਖਾਸਾ ਹਾਲਤ 'ਚ ਹੈ, ਕਦੋਂ ਵੀ ਹਾਦਸਾ ਵਾਪਰ ਸਕਦਾ ਹੈ। ਦੋ ਥਾਈਂ ਮੋਰੇ ਵੀ ਹੋਏ ਪਏ ਇਹਦੇ 'ਚ, ਪਰ ਨਹੀਂ ਝਾਕਦੇ। ਜਿੱਦੇ ਹਾਦਸਾ ਵਾਪਰ ਗਿਆ ਉਦੇ ਚੱਕਣਗੇ।
ਹੋਰ ਵੀ ਨੇ ਬਾਈ, ਕੀ ਨਾਮ ਹੈ ਤੁਹਾਡਾ?
ਪਰਮਜੀਤ ਸਿੰਘ ਜੀ।
ਕਿਵੇਂ ਦੇਖਦੇ ਹੋ, ਜਿਹੜੀ ਬੂਟੀ ਆ ਬਹੁਤ ਹੋਈ ਆ, ਘਾਹ ਫੂਸ ਹੋਇਆ, ਤੇ ਸਫਾਈ ਇਹਦੀ ਇਹ ਕਿੰਨੀ ਕੁ ਦੇਰ ਤੋਂ ਤੁਸੀਂ ਦੇਖਿਆ ਹੋਊ ਵੀ ਹੋਈ ਹੈ ਇਹਦੀ?
ਇਹਦਾ ਜੀ 40-45 ਸਾਲ ਦਾ ਅਸੀਂ ਕਹਿ ਸਕਦੇ ਹਾਂ ਦਾਅਵੇ ਨਾਲ ਹੀ। 40-45 ਸਾਲਾਂ ਤੋਂ ਇਹ ਇਸ ਤਰ੍ਹਾਂ ਹੀ ਹੈ ਜੀ। ਜੇ ਇਹਦੀ ਸਫਾਈ ਹੋਵੇ, ਆਪਣੇ ਇੱਕ ਹਾਦਸਾ ਹੋਇਆ, ਬੱਸ ਪਲਟੀ ਸੀ ਇੱਥੇ ਜੀ, ਉਹਦੇ 'ਚ ਜਿਹੜੇ ਜਾਨੀ ਮਾਲੀ ਨੁਕਸਾਨ, ਸੱਟਾਂ ਤਾਂ ਬਚ ਸਕਦੀਆਂ ਜੀ, ਪਰ ਬੰਦੇ ਬਚ ਜਾਂਦੇ ਜੀ। ਇੱਥੇ ਮਤਲਬ ਬਹੁਤ ਵੱਡਾ ਨੁਕਸਾਨ ਹੋਇਆ। ਉਦੋਂ ਬਾਅਦ ਇਹਨਾਂ ਨੇ ਜੀ ਹੰਪ ਲਵਾਏ। ਉੱਥੇ ਮੰਨ ਲਾ ਇੱਕ ਟਰਾਲੇ ਵਾਲਾ ਸੀਗਾ ਜੀ, ਉਹ ਨੇੜੇ ਵਾਲੇ ਲਾਤੇ। ਜਦੋਂ ਮਤਲਬ ਉਹਦੇ ਉੱਪਰ ਚੜ੍ਹਿਆ ਜੀ, ਉਹ ਥੋੜ੍ਹਾ ਜਿਹਾ ਦੂਰ ਬਣਾਉਣਾ ਚਾਹੀਦਾ ਜੀ, ਨੇੜੇ ਵਾਲਾ ਜੀ। ਉਹਦਾ ਬੈਲੈਂਸ ਵਿਗੜ ਗਿਆ ਤੇ ਟਰਾਲਾ ਵੀ ਇਹਦੇ 'ਚ ਪਲਟ ਗਿਆ ਜੀ। ਉਹ ਬਾਅਦ 'ਚ ਪਲਟਿਆ।
ਤੇ ਜੇ ਸਫਾਈ ਹੋਵੇ, ਇਹਦੇ ਕਾਰਨ ਮਤਲਬ ਬੰਦਿਆਂ ਦੀਆਂ ਜਾਨਾਂ ਵੀ ਬਚ ਸਕਦੀਆਂ ਸੀ ਤੇ ਆਪਣਾ ਜਿਹੜਾ ਕਿਸਾਨਾਂ ਦਾ ਨੁਕਸਾਨ ਮਗਰ ਹੋਈ ਜਾਂਦਾ, ਪਾਣੀ ਆਇਆ ਵਾ ਜੀ, ਉਹ ਵੀ ਨਹੀਂ ਹੋ ਸਕਦਾ। ਇਹ 3-4 ਮਹੀਨੇ ਪਹਿਲਾਂ ਕਰਨਾ ਚਾਹੀਦਾ ਸੀ। ਇਹਨਾਂ ਨੂੰ ਪਤਾ ਵੀ ਮੌਸਮ ਮਤਲਬ ਮੀਂਹ ਦੇ ਮੌਸਮ ਨੇ ਤੇ ਉਹਦੇ ਕਾਰਨ ਇਹ ਪਹਿਲਾਂ ਸਰਕਾਰ ਨੂੰ ਕੰਮ ਕਰਨੇ ਚਾਹੀਦੇ ਸੀ। ਸਰਕਾਰ ਫਿਰ ਕਹਿੰਦੀ ਹੈ ਵੀ ਕਿਸਾਨ ਰੌਲਾ ਪਾਉਂਦੇ ਆ, ਫਿਰ ਰੌਲਾ ਪਾਉਣਗੇ, ਫਿਰ ਹੋਰ ਕੀ ਕਰਨਗੇ ਜੀ? ਰੌਲਾ ਪਾ ਕੇ ਫੇਰ ਹੀ ਮਸਲਾ ਇਹਦਾ ਹੱਲ ਹੁੰਦਾ ਜੀ।
ਹੋਰ ਵੀ ਨੇ ਬਾਈ ਜੀ ਸਾਡੇ ਨਾਲ। ਕੀ ਨਾਮ ਹੈ ਜੀ ਤੁਹਾਡਾ?
ਗੋਂਦਾ ਸਿੰਘ ਹੈ ਜੀ।
ਇਹ ਗੋਂਦਾ ਸਿੰਘ ਜੀ, ਇਹ ਜਿਹੜਾ ਪੁਲ ਆ ਤੁਸੀਂ ਵੇਖਿਆ ਹੈ, ਕਦੋਂ ਕਦਾ ਬਣਿਆ?
ਇਹ ਮੈਂ ਜੀ ਕੰਮ ਕਰਦਾ ਰਿਹਾ, 18-19 ਸਾਲ ਦਾ ਸੀਗਾ ਜਦੋਂ ਇੱਥੇ ਕੰਮ ਕਰਾਉਂਦਾ ਰਿਹਾ ਮੈਂ।
ਇਹ ਜਦੋਂ ਪੁਲ ਬਣਦਾ ਸੀ ਉਦੋਂ ਕੰਮ ਕਰਦੇ ਰਹੇ?
ਹਾਂ ਹਾਂ ਜੀ, ਕੰਮ ਕਰਦੇ ਰਹੇ ਹਾਂ ਇੱਥੇ।
ਅੱਛਾ, ਕਿੰਨੇ ਕੁ ਸਾਲ ਹੋ ਗਏ ਅੰਦਾਜ਼ਾ?
ਅੰਦਾਜ਼ਾ ਜੀ ਦੇਖੋ ਮੇਰੀ ਉਮਰ ਮੇਰੇ 79 ਸਾਲ ਲੱਗ ਗਿਆ।
ਤੁਹਾਡੀ ਉਮਰ ਕਿੰਨੀ ਆ ਹੁਣ? 79 ਆ?
ਹਾਂ।
19 ਕੁ ਸਾਲ ਦੇ ਸੀਗੇ?
ਹਾਂ।
ਮਤਲਬ 60 ਕੁ ਸਾਲ ਹੋ ਗਏ ਤਕਰੀਬਨ।
ਹਾਂ ਹਾਂ, ਹੋ ਗਏ 60 ਸਾਲ ਤਾਂ। ਤੇ ਉਦੋਂ ਇੱਥੇ ਕਿਸੇ ਨੇ ਹੱਥ ਨਹੀਂ ਲਾਇਆ, ਕੋਈ ਸਮਾਰਾ ਸਮਾਰੀ ਕਿਸੇ ਨੇ ਕੁਝ ਨਹੀਂ ਕੀਤਾ ਇੱਥੇ। ਐਵੇਂ ਜਿਕਰੀ ਖੜਿਆ ਉਦੋਂ ਦਾ ਜਦੋਂ ਅਸੀਂ ਤਾਂ ਬਣਾ ਕੇ।
ਇਹ ਲੱਗਦਾ ਵੀ ਜਿਹੜਾ ਨੁਕਸਾਨ ਹੋ ਸਕਦਾ ਜੇ ਸਾਫ਼ ਸਫਾਈ ਹੋਵੇ ਤਾਂ ਉਹਦੇ ਨਾਲ ਜਿਹੜਾ ਕੋਈ ਪਾਣੀ ਆ ਸਕਦਾ ਤੇ ਇਹਦੇ ਵਿੱਚ ਦੀ ਲੰਘ ਜੂ, ਜੇ ਨਹੀਂ ਸਫਾਈ ਹੁੰਦੀ ਤਾਂ ਨੁਕਸਾਨ ਹੀ।
ਹਾਂ ਜੀ, ਸਫਾਈ ਤਾਂ ਹੋਣੀ ਚਾਹੀਦੀ ਹੈ, ਫਿਰ ਪਾਣੀ ਲੰਘ ਨਹੀਂ ਸਕਦਾ ਇਸ ਰੋਡ ਤਾਂ। ਮੈਂ ਤੁਹਾਨੂੰ ਦਾ ਇੰਨੀ ਉਮਰ ਹੋ ਗਈ ਮੇਰੀ, ਇਹਦਾ ਮੈਂ ਤਾਂ ਕਿਤੇ ਸਫਾਈ ਕਰੀ ਦੇਖੀ ਨਹੀਂ ਇਹਦੀ, ਐਵੇਂ ਜਿਕਰੀ ਹੈ।
ਲੀਡਰ ਆਉਂਦੇ ਨੇ ਜਦੋਂ ਪਿੰਡਾਂ 'ਚ ਇਲੈਕਸ਼ਨ ਹੁੰਦੇ ਨੇ, ਵੱਡੇ ਵੱਡੇ ਵਾਅਦੇ ਵੀ ਕਰਦੇ ਨੇ, ਦਾਅਵੇ ਵੀ ਕਰਦੇ ਨੇ, ਕਿਵੇਂ ਦੇਖਦੇ ਹੋ ਉਹਨੂੰ, ਉਹ ਪੂਰੇ ਕਰਦੇ ਆ?
ਨਹੀਂ ਕਰਦੇ ਜੀ, ਕੋਈ ਨਹੀਂ ਆਉਂਦਾ ਇੱਥੇ। ਕੋਈ ਆ ਵੀ ਜਾਂਦਾ ਤਾਂ ਕੋਈ ਜੇ ਕੋਈ ਮੰਗਾਂ ਰੱਖ ਦਿੰਦੇ ਆ, ਨਹੀਂ ਪੂਰੀਆਂ ਕਰਦੇ ਮੰਗਾਂ ਕੋਈ।
ਕੀ ਮੰਗ ਕਰਦੇ ਹੁਣ ਸਰਕਾਰ ਤੋਂ?
ਮੰਗ ਤਾਂ ਕਹਿੰਦੇ ਵੀ ਇਹਦੀ ਸਫਾਈ ਹੋਣੀ ਚਾਹੀਦੀ ਹੈ ਜੀ, ਪਾਣੀ ਲੰਘਦਾ ਹੋਣਾ ਚਾਹੀਦਾ ਹੈ, ਫਸਲਾਂ ਬਚਣ। ਆਮ ਤੌਰ ਤੇ ਆਉਣ ਕਿ ਇਹਦਾ ਕੋਈ ਮਾੜਾ ਮੋਟਾ ਦੇਖਣ ਦੇਖ ਕੇ ਸਫਾਈ ਕਰੀ ਜਾਵੇ।
ਸੋ ਇਹ ਅਸੀਂ ਪਹੁੰਚੇ ਸੀ ਬਠਿੰਡਾ ਤੋਂ ਜਿਹੜਾ ਕੋਟ ਸ਼ਮੀਰ ਪਿੰਡ ਆ ਤੇ ਜੀਵਨ ਸਿੰਘ ਵਾਲਾ ਦੇ ਵਿਚਕਾਰ ਜਿਹੜਾ ਸੇਮ ਨਾਲਾ, ਜਿਹਦੀ ਬਾਈ ਜੀ ਦੱਸਦੇ ਆ ਵੀ ਮੈਂ ਇਸ ਨਾਲੇ ਦੇ ਵਿੱਚ ਜਦੋਂ ਬਣਿਆ ਇਹਦੇ ਵਿੱਚ ਕੰਮ ਵੀ ਕਰਦਾ ਰਿਹਾ, ਪਰ ਇਹਦੀ ਸਫਾਈ ਉਹ ਕਹਿੰਦੇ ਉਸ ਤੋਂ ਬਾਅਦ ਮੈਂ ਨਹੀਂ ਦੇਖਿਆ ਵੀ ਕਦੇ ਹੋਈ ਹੋਵੇ। ਪਰ ਜਿਵੇਂ ਬਹੁਤ ਸਾਰੀ ਮਾਰ ਨਾਲ ਚੱਲ ਰਹੇ ਆ ਕਈ ਜ਼ਿਲ੍ਹੇ, ਹੜ੍ਹਾਂ ਵਰਗੀ ਸਥਿਤੀ ਬਣੀ ਹੋਈ ਆ, ਆ ਚੁੱਕੇ, ਹਾਲਾਂਕਿ ਮਾਲਵੇ ਦੇ ਕਈ ਜਿਹੜੇ ਜ਼ਿਲ੍ਹੇ ਆ ਉਹ ਬਚੇ ਹੋਏ ਆ, ਪਰ ਕਈ ਲੋਕਾਂ ਨੇ ਇਹ ਵੀ ਇਤਰਾਜ਼ ਜਤਾਇਆ ਵੀ ਜਿਹੜੀ ਸਰਕਾਰ ਆ ਉਹ ਇਹ ਚਾਹੁੰਦੀ ਆ ਵੀ ਇਹ ਬਚੇ ਕਿਉਂ ਆ, ਕਿਉਂਕਿ ਅਸੀਂ ਜਿਹੜੇ ਬਚ ਗਏ ਅਸੀਂ ਉਹਨਾਂ ਦੀ ਹੈਲਪ ਕਰਨੀ ਆ ਔਰ ਮਦਦ ਕਰਨੀ ਆ। ਜੇ ਸਰਕਾਰ ਇਹਨਾਂ ਦੀ ਸਫਾਈ ਕਰੇ ਤਾਂ ਘੱਟੋ ਘੱਟ ਜਿਹੜਾ ਸਾਡੇ ਆ ਇਸ ਤਰ੍ਹਾਂ ਦੇ ਹਾਲਾਤ ਨਾ ਬਣਨ। ਪਰ ਉਹਨਾਂ ਨੇ ਮੰਗ ਕੀਤੀ ਹੈ ਵੀ ਸਰਕਾਰ ਨੂੰ ਇਹਨਾਂ ਨੇ ਸੇਮ ਨਾਲਿਆਂ ਦੀ ਜਿਹੜੀ ਸਫਾਈ ਕਰਨੀ ਚਾਹੀਦੀ ਹੈ ਤੇ ਨਾਲ ਹੀ ਉਹਨਾਂ ਨੇ ਚੌੜੇ ਕਰਨ ਦੀ ਗੱਲ ਕੀਤੀ, ਕਿਉਂਕਿ ਇਹਦੇ ਨਾਲ ਕਈ ਵੀ ਘਟਨਾਵਾਂ ਵਾਪਰੀਆਂ, ਕਈ ਮੌਤਾਂ ਵੀ ਹੋਈਆਂ। ਉਹਨਾਂ ਨੇ ਕਿਹਾ ਕਿ ਡਿਪਟੀ ਕਮਿਸ਼ਨਰ ਬਠਿੰਡਾ ਨੂੰ ਸਾਡੇ ਵੱਲੋਂ ਮੰਗ ਪੱਤਰ ਵੀ ਦਿੱਤੇ ਗਏ ਆ, ਪਰ ਸਿਰਫ ਕੱਲੇ ਹੰਪ ਬਣਾਏ ਗਏ ਆ ਜਿਹੜੇ ਉਹ ਵੀ ਨਿਯਮਾਂ ਨੂੰ ਛਿੱਕੇ ਟੰਗ ਕੇ ਬਣਾਏ ਗਏ ਆ। ਉਹਦੇ ਨਾਲ ਵੀ ਜਿਹੜੇ ਹਾਦਸੇ ਹੋ ਰਹੇ ਆ, ਉਹਨੂੰ ਵੀ ਨਿਯਮਾਂ ਦੇ ਮੁਤਾਬਕ ਬਣਾਉਣਾ ਚਾਹੀਦਾ ਤੇ ਇਹਦੀ ਸਫਾਈ ਹੋਣੀ ਚਾਹੀਦੀ ਹੈ। ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ।